ਹੈਲੋ ਜੀ, ਸਤਿ ਸ੍ਰੀ ਅਕਾਲ ਜੀ। ਮੈਂ ਮਨਜੀਤ ਕੌਰ ਮਾਨ, ਆਪ ਸਭ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ। ਅਕਾਲ ਪੁਰਖ ਵਾਹਿਗੁਰੂ ਜੀ ਆਪ ਨੂੰ ਚੜ੍ਹਦੀ ਕਲਾ 'ਚ ਰੱਖਣ, ਤੰਦਰੁਸਤੀ ਤਰੱਕੀ ਬਖਸ਼ਣ। ਸੋ ਤੁਹਾਡੇ ਲਈ ਲੈ ਕੇ ਆਏ ਅੱਜ ਅਸੀਂ ਪਾਰਟੀ ਵੀਅਰ ਸੂਟ। ਇਹ ਔਰਗੈਂਜਾ ਟਾਈਪ ਤੇ ਕੱਪੜਾ, ਬਟ ਕੱਪੜੇ ਦਾ ਮੈਨੂੰ ਨਾਮ ਨਹੀਂ ਪਤਾ ਜੀ, ਐਵੇਂ ਝੂਠ ਮਾਰੀ ਜਾਵਾਂ। ਜਿਵੇਂ ਆਪਾਂ ਔਰਗੈਂਜਾ ਥੋੜਾ ਪਤਲਾ ਹੁੰਦਾ, ਇਹ ਬਾਹਲਾ ਪਤਲਾ ਨਹੀਂ ਹੈਗਾ। ਇਹਦੇ ਥੱਲੇ ਕਾਟਨ ਦੀ ਲਾਈਨਿੰਗ ਹੀ ਲੱਗੂਗੀ। ਇਹ ਹੈਂਡ ਵਰਕ ਵਾਲੇ ਸੂਟ ਆ ਗਏ ਜੀ।
ਪਰ ਸੌਫਟ ਬਹੁਤ ਆ ਕੱਪੜਾ ਯਾਰ।
ਹੈਂ? ਹਾਂ, ਕੱਪੜਾ ਇਹ ਸੌਫਟ ਹੈ ਜਿਹਦੀ ਫਿਟਿੰਗ ਬਹੁਤ ਪਿਆਰੀ ਆਊਗੀ।
ਸੌਫਟ।
ਐਸੇ ਕੱਪੜੇ ਦੀ ਫਿਟਿੰਗ ਬਹੁਤ ਘੈਂਟ ਆਉਂਦੀ ਹੈ, ਖੜਮਾ ਖੜਮਾ ਨਹੀਂ ਹੁੰਦਾ, ਇਹ ਸੌਫਟ ਕੱਪੜਾ ਹੁੰਦਾ ਜੀ। ਨਾਲ ਸਿਲਕ ਦੀਆਂ ਸਲਵਾਰਾਂ ਲੱਗੀਆਂ ਹੋਈਆਂ।
ਫੀਲ ਤਾਂ ਐਵੇਂ ਲੱਗਦਾ ਨਾ ਪਿਓਰ ਦੀ ਚੁੰਨੀ ਵਾਲਾ ਹੁੰਦੀ ਹੈ ਨਾ।
ਹਾਂ, ਇਹ ਬਹੁਤ ਵਧੀਆ ਕੱਪੜਾ ਜੀ, ਸੌਫਟ ਕੱਪੜਾ। ਸਾਰਾ ਇਹ ਹੈਂਡ ਵਰਕ ਨਾਲ ਕੱਢਿਆ ਹੋਇਆ ਸੂਟ ਹੈ ਜੀ, ਬੁਟੀਕ ਪੀਸ ਹੈ। ਤੁਸੀਂ ਕੀਮਤ ਜਾਣ ਕੇ ਹੈਰਾਨ ਰਹਿ ਜਾਓਗੇ। ਦੀਪੂ, ਇੱਕ ਦੀ ਸਮਾਰ ਕੇ ਸੂਟ ਦੀ ਆਹ ਦਿਖਾ ਦੇ। ਇਹਦੇ ਵਿੱਚ ਲੈਂਥ ਲੁੰਥ ਫੁੱਲ ਹੈ ਜੀ, ਭਾਵੇਂ ਛਿਆਲੀ ਸੰਤਾਲੀ ਇੰਚ ਤੁਸੀਂ ਤਿਆਰ ਕਰ ਸਕਦੇ ਹੋ।
ਜ਼ੁਕਾਮ ਲੱਗਿਆ ਪਿਆ ਮੈਨੂੰ।
ਇਹਦੇ ਥੱਲੇ ਆਮ ਹੀ ਲਾਈਨਿੰਗ ਲੱਗੂਗੀ ਜਿਹੜੀ ਪੱਗਾਂ ਵਾਲੀ ਹੁੰਦੀ ਹੈ ਜੀ। ਆਹ ਦੇਖੋ ਜੀ, ਦਿਖਾਤਾ।
ਜੀ।
ਸਾਰੇ ਸੂਟਾਂ ਤੇ ਚਾਰ ਕਲਰ ਆ ਜੀ, ਚਾਰਾਂ 'ਚ ਸੇਮ ਵਰਕ ਰਹੂਗਾ। ਤੇ ਇਹ ਮਤਲਬ ਟਾਈ ਡਾਈ ਹੋ ਕੇ ਤੇ ਬਾਅਦ 'ਚ ਤੇ ਵਰਕ ਹੋਇਆ ਹੋਇਆ ਸੂਟ ਤੇ ਬਹੁਤ ਸੋਹਣਾ ਡਬਲ ਸ਼ੇਡ ਸੂਟ ਹੈ ਇਹ ਜੀ। ਤੇ ਸੂਟ ਦੀ ਕੀਮਤ ਜਾਣ ਕੇ ਤੁਸੀਂ ਹੈਰਾਨ ਰਹਿ ਜਾਓਗੇ, ਜਿਹੜਾ ਕਿ ਦੋ ਹਜ਼ਾਰ ਪੱਚੀ ਸੌ ਦਾ ਸੂਟ ਅਸੀਂ ਦੇ ਰਹੇ ਹਾਂ ਤੁਹਾਨੂੰ ਸਿਰਫ ਤੇ ਸਿਰਫ ਤੇਰਾਂ ਸੌ ਪੰਜਾਹ ਰੁਪਏ ਦਾ। ਸਾਡੇ ਵਾਲੇ ਰੇਟ ਤੁਹਾਨੂੰ ਕੋਈ ਨਹੀਂ ਦੇ ਸਕਦਾ। ਹਾਂ, ਸਾਰਾ ਇਹ ਪਾਰਟੀ ਵੀਅਰ ਸੂਟ ਹੈ।
ਪਾਰਟੀ ਵੀਅਰ ਸੂਟ ਹੈ ਜੀ।
ਇੱਕ ਸਲਵਾਰ ਦਾ ਵਰਕ ਖੋਲ ਕੇ ਦਿਖਾ ਦਿੰਦੇ ਹਾਂ ਤੁਹਾਨੂੰ ਜੀ ਅਸੀਂ, ਕਿਉਂਕਿ ਸਾਨੂੰ ਫਿਰ ਤਹਿਾਂ ਦਾ ਬੜਾ ਪ੍ਰੋਬਲਮ ਆਉਂਦਾ। ਇਹ ਆ ਰਹੀ ਇਹਦੀ ਪੌਂਚਾ ਵਰਕ ਜੀ, ਸੇਮ ਵਰਕ ਇਹਦੇ ਸਲਵਾ ਸੂਟ ਵਾਲਾ ਸਲਵਾਰ ਤੇ ਕੀਤਾ ਹੋਇਆ ਜੀ, ਪੌਂਚਾ ਵਰਕ ਦੇਖੋ ਤੁਸੀਂ। ਤੇ ਔਰਗੈਂਜਾ ਦੀ ਨਾਲ ਚੁੰਨੀ ਹੈ ਜੀ ਸਾਰੀ, ਤੇ ਇੰਨੀ ਸੋਹਣੀ ਲੈਸ ਲੱਗੀ ਹੋਈ ਹੈ, ਫਿਨਿਸ਼ਿੰਗ ਕੀਤੀ ਹੋਈ ਹੈ। ਸੇਮ ਸੂਟ ਨਾਲ ਦਾ ਵਰਕ ਚੁੰਨੀ ਤੇ ਕੀਤਾ ਹੋਇਆ ਜੀ। ਇਹ ਚੀਜ਼ਾਂ ਤੁਹਾਨੂੰ ਕੋਈ ਨਹੀਂ ਦੇਊਗਾ ਜੀ। ਔਰਗੈਂਜਾ ਦੀ ਚੁੰਨੀ ਅਸੀਂ ਲਿਆ ਕੇ ਵੇਚਦੇ ਹਾਂ ਵਧੀਆ ਵਾਲੀ, ਢਾਈ ਤਿੰਨ ਸੌ ਤੇ ਚੁੰਨੀ ਆਉਂਦੀ ਹੈ ਜੀ। ਤੇ ਤੇਰਾਂ ਸੌ 'ਚ ਇੰਨੀ ਕਢਵਾਈ ਤੁਸੀਂ ਸਾਢੇ ਤੇਰਾਂ ਸੌ 'ਚ ਕਰਾ ਨਹੀਂ ਸਕਦੇ। ਹਾਂ ਦੇਖੋ ਜੀ, ਸਾਰੀ ਜੀ ਜਰੀ ਦਾ ਵਰਕ ਹੈ ਤੇ ਜਿਹੜੀ ਆ ਲੱਗੀ ਆ ਲੈਸ ਨਾ, ਇੰਨੀ ਸੋਹਣੀ ਫਿਨਿਸ਼ਿੰਗ ਨਾਲ ਲੱਗੀ ਹੋਈ ਹੈ ਜੀ। ਆ ਦੇਖੋ,
ਚੱਲ ਇਹਦਾ ਰੇਟ ਹੀ ਪੁੱਛ ਲਓ ਬਾਜ਼ਾਰ 'ਚ ਸਾਵੀਂ ਦਾ, ਪਤਾ ਲੱਗ ਜੂਗਾ ਜੀ ਚੁੰਨੀ ਦਾ।
ਹੂੰ ਹਾਂ ਦੇਖੋ, ਫਿਨਿਸ਼ਿੰਗ ਨਾਲ ਲੱਗੀ ਹੋਈ ਲੈਸ ਹੈ, ਸਿਰਫ ਤੇ ਸਿਰਫ ਤੇਰਾਂ ਸੌ ਪੰਜਾਹ ਦਾ। ਜੇ ਤੁਸੀਂ ਇਕੱਲੀ ਚੁੰਨੀ ਤਿਆਰ ਕਰਵਾਓ ਨਾ ਲੈ ਕੇ ਜੀ, ਬਾਰਾਂ ਤੇਰਾਂ ਸੌ ਦੀ ਤਾਂ ਇਕੱਲੀ ਚੁੰਨੀ ਤਿਆਰ ਕਰਨਗੇ। ਸੋਚਿਆ ਕਰੋ ਵੀ ਵਰਕ ਇਹਦੇ ਹੈਂਡ ਵਰਕ ਆ ਸੂਟ ਤੇ, ਸੂਟ ਦੀ ਕੋਈ ਕੀਮਤ ਨਹੀਂ ਰਹਿੰਦੀ, ਇਕੱਲੇ ਵਰਕ ਵਰਕ ਦੀ ਕੀਮਤ ਹੋ ਜਾਂਦੀ ਹੈ। ਇਹੀ ਸੂਟ ਬਾਜ਼ਾਰ ਦੇ ਵਿੱਚੋਂ ਤੁਹਾਨੂੰ ਕਿਹਾ ਵੀ ਦੋ ਹਜ਼ਾਰ ਪੱਚੀ ਸੌ ਤੋਂ ਘੱਟ ਤੁਹਾਨੂੰ ਕੋਈ ਨਹੀਂ ਦੇਊਗਾ, ਤੇ ਅਸੀਂ ਦੇ ਰਹੇ ਹਾਂ ਸਿਰਫ ਤੇਰਾਂ ਸੌ ਪੰਜਾਹ ਦਾ। ਤੇ ਸੂਟ ਛੱਡਣ ਵਾਲੇ ਹੈ ਨਹੀਂ, ਵਿਆਹ ਸ਼ਾਦੀ 'ਚ ਪਾਉਣ ਵਾਲੀਆਂ ਐਨ। ਆਹ ਤੁਸੀਂ ਦੇਖੋ ਜੀ ਚੁੰਨੀ ਕਿੰਨੀ ਸੋਹਣੀ ਲੱਗਦੀ ਹੈ। ਆਹ ਦੇਖੋ, ਔਰਗੈਂਜਾ ਦੀ ਚੁੰਨੀ ਆ, ਦੇਖੋ ਕਿੰਨਾ ਪਿਆਰਾ ਕਲਰ ਹੈ। ਇਹ ਸੀ ਆਪਣਾ ਪਹਿਲਾ ਕਲਰ ਆ। ਹੁਣ ਆਪਾਂ ਤੁਹਾਨੂੰ ਦਿਖਾਉਣੇ ਆ ਜੀ ਦੂਸਰਾ ਕਲਰ। ਇਹ ਹੈਗਾ ਲਾਈਟ ਲਾਈਟ ਪਾਰਟ ਪੈਰਟ ਜਿਹਾ। ਇਹ ਸਾਰੇ ਪਾਰਟੀ ਵੀਅਰ ਸੂਟ ਹੈ।
ਦੇਖੋ ਜੀ, ਇਹ ਆ ਗਿਆ ਜੀ ਪੈਰਟ ਜਿਹਾ ਕਲਰ। ਸਾਰੇ ਪਾਰਟੀ ਵੀਅਰ ਸ਼ਾਦੀਆਂ ਵਾਲੇ ਸੂਟ ਹੈ ਜੀ। ਦੇਖੋ, ਤੁਹਾਨੂੰ ਪਤਾ ਹੀ ਹੈ ਚਮਕ ਮਾਰਦੇ। ਦੇਖੋ ਜੀ, ਇਹ ਹੈਂਡ ਵਰਕ ਹੈ ਜੀ, ਇੰਨੇ ਸੋਹਣੇ ਕੱਪੜਾ ਬਹੁਤ ਸੌਫਟ ਹੈ, ਇੰਨੀ ਸੋਹਣੀ ਇਹਦੀ ਫਿਟਿੰਗ ਆਊਗੀ, ਤੁਸੀਂ ਆਪ ਮੰਨੋਗੇ।
ਕੱਪੜਾ ਉਹ ਗੱਲ ਹੈਗੀ ਸੌਫਟ ਬਹੁਤ ਜ਼ਿਆਦਾ ਜੀ।
ਆ ਰਹੇਗੀ ਜਿਹਦੀ ਬਾਟਮ, ਬਾਟਮ ਤੇ ਵਰਕ ਸੇਮ ਹੈ। ਹਾਂ ਲਓ ਜੀ, ਆ ਰਹੇਗੀ ਇਹਦੀ ਚੁੰਨੀ। ਚੁੰਨੀ ਦੇ ਉੱਪਰ ਜਿਹੜਾ ਗੋਟਾ ਲਾਇਆ ਨਾ, ਇੰਨੀ ਸੋਹਣੀ ਫਿਨਿਸ਼ਿੰਗ ਦਿੱਤੀ ਆ, ਪੂਰੀਆਂ ਖੁੱਲੀਆਂ ਡੁੱਲੀਆਂ ਚੁੰਨੀਆਂ, ਜਿਵੇਂ ਆਪਾਂ ਕਹਿੰਦੇ ਨੇ ਵੀ ਸਾਰਾ ਬੰਦਾ ਲੁੱਕ ਜੇ ਜਾਵੇ। ਆਹ ਲਓ ਜੀ, ਆ ਰਹੇਗੀ ਇਹਦੀ ਵਰਕ ਵਾਲੀ ਚੁੰਨੀ। ਤੇਰਾਂ ਸੌ ਪੰਜਾਹ ਦੇ ਵਿੱਚ ਤਾਂ ਕੋਈ ਵੀ ਤੁਹਾਨੂੰ ਇਹ ਸੂਟ ਨਹੀਂ ਦੇਊਗਾ। ਇਹ ਅਸੀਂ ਤੁਹਾਨੂੰ ਫਿਰ ਤੁਸੀਂ ਪੁੱਛੋਗੇ ਵੀ ਤੁਸੀਂ ਘੱਟ ਕਿਉਂ ਦੇ ਰਹੇ ਹੋ। ਨੰਬਰ ਇੱਕ, ਅਸੀਂ ਘਰੇ ਕੰਮ ਕਰਦੇ ਹਾਂ। ਨੰਬਰ ਦੋ, ਸਾਡੇ ਰੇਟ ਅਸੀਂ ਆਪਦੀ ਦਿਹਾੜੀ ਦੇ ਅਕੋਰਡਿੰਗ ਲਾਉਂਦੇ ਹਾਂ, ਨਾ ਕਿ ਇਹ ਸੋਚ ਕੇ ਲਾਉਂਦੇ ਹਾਂ ਵੀ ਲੋਕਾਂ ਨੂੰ ਠੱਗਣਾ। ਇਹ ਚੀਜ਼ ਸੋਚ ਕੇ ਅਸੀਂ ਕਦੇ ਰੇਟ ਲਾਏ ਨਹੀਂ। ਇਸ ਕਰਕੇ ਬਾਬੇ ਗੁਰੂ ਰਾਮਦਾਸ ਮਹਾਰਾਜ ਨੇ ਸਾਡੀ ਬਾਂਹ ਫੜੀ ਹੋਈ ਹੈ ਵੀ ਸਾਡਾ ਕੰਮ ਨਹੀਂ ਖੜਦਾ। ਜਿਹੜੀ ਅਸੀਂ ਵੀਡੀਓ ਪਾਤੀ, ਸਾਡਾ ਕੱਪੜਾ ਕਦੇ ਰਿਹਾ ਨਹੀਂ। ਐਨੀ ਕਿਰਪਾ ਗੁਰੂ ਮਹਾਰਾਜ ਦੀ। ਜਿਹੜਾ ਬੰਦਾ ਪਰਮਾਤਮਾ ਨੂੰ, ਵਾਹਿਗੁਰੂ ਨੂੰ ਮੰਨ ਕੇ ਕੰਮ ਤੋਰਦਾ ਨਾ ਜੀ, ਉਹ ਫਿਰ ਆਪਦੀਆਂ ਦਿਹਾੜੀਆਂ ਕੱਢਦਾ ਹੁੰਦਾ, ਨਾ ਕਿ ਇਹ ਸੋਚ ਕੇ ਚੱਲਦਾ ਵੀ ਲੋਕਾਂ ਦੇ ਆਪਾਂ ਗਲ ਵੱਢਣੇ ਆ। ਸੋ ਸਾਡੇ ਵਾਲੀਆਂ ਚੀਜ਼ਾਂ ਨੂੰ ਗਰੰਟੀ ਤੁਹਾਨੂੰ ਦੇ ਰਹੇ ਆ ਵੀ ਹੈਂਡ ਵਰਕ ਵਾਲੇ ਸੂਟ ਐਡੇ ਸੋਹਣੇ ਕੋਈ ਤੁਹਾਨੂੰ ਦੇਊਗਾ ਨਹੀਂ। ਆ ਲਓ ਜੀ, ਲੱਸ ਲੱਸ ਕਰਦੇ ਸੂਟ ਹੈ ਜੀ। ਤੇਰਾਂ ਸੌ ਪੰਜਾਹ ਚ ਆਉਂਦਾ ਵੀ ਕੀ ਹੈ। ਆਹ ਰਹਿ ਗਿਆ, ਦੇਖੋ ਦੇਖੋ ਜੀ ਇਹਦਾ ਪੌਂਚਾ ਵਰਕ, ਕਿੰਨੇ ਪਿਆਰੇ ਸੂਟ ਹੈ।
ਦੁਪੱਟਾ ਤਾਂ ਖੋਲ੍ਹਣ ਦੀ ਲੋੜ ਨਹੀਂ ਕਿਉਂਕਿ ਸਾਰੇ ਦਿਖਾਈ ਹੋਏ ਆ।
ਹੈਂ
ਦੁਪੱਟਾ ਤਾਂ ਲੋੜ ਹੀ ਨਹੀਂ ਪੈਂਦੀ।
ਬਹੁਤ ਬਹੁਤ ਉਹਨਾਂ ਨੂੰ ਤਸੱਲੀ ਹੋ ਜਾਂਦੀ ਹੈ ਬੀਬੀਆਂ ਨੂੰ। ਹੁਣ ਇੱਥੇ ਦੋ ਖੋਲ੍ਹ ਲਏ, ਦੋ ਹੋਰ ਸਹੀ,
ਓਕੇ।
ਫਿਰ ਬੀਬੀਆਂ ਨੂੰ ਐ ਪਤਾ ਲੱਗ ਜਾਂਦਾ ਵੀ ਉਹਦੀ ਚੁੰਨੀ ਦਾ ਰੰਗ ਕਿਵੇਂ ਲੱਗਦਾ। ਆਪਣੀ ਤਾਂ ਚੱਲ ਬਿੰਦ ਦੀ ਆਈ ਹੈ ਵੀ ਮਿਹਨਤ ਹੈ। ਆਹ ਲਓ ਜੀ, ਆਹ ਦੇਖੋ ਜੀ ਦੁਪੱਟਾ ਔਰਗੈਂਜ਼ਾ the with work, party wear suit. ਕਿਸੇ ਨੂੰ ਵੀ ਤੁਸੀਂ ਕਹਿ ਦਿਓ ਵੀ ਦੋ ਹਜ਼ਾਰ ਦਾ ਆਇਆ, ਅਗਲਾ ਕਹੂ ਦੋ ਹਜ਼ਾਰ ਦਾ ਹਾਂਜੀ ਹੈਗਾ, ਕਿਉਂਕਿ ਤੇ ਵਰਕ ਹੈਂਡ ਵਰਕ ਦਾ ਕੀਤਾ ਹੋਇਆ ਜੀ।
ਤੇ ਜਦੋਂ ਬਣ ਗਿਆ ਸੂਟ, ਤਿਆਰ ਹੋ ਗਿਆ, ਤਾਂ ਵੀ ਸਾਰਾ ਲੱਗੂ ਇਹ।
ਹਾਂ, ਆ ਗਿਆ ਜੀ ਫਰੋਜੀ ਦਾ ਕਲਰ। ਇੰਨਾ ਸੌਫਟ ਕੱਪੜਾ ਹੀ ਤੁਹਾਡੇ ਕੋਲੇ ਆਊਗਾ, ਤੁਸੀਂ ਕਮਾਲ ਮੰਨ ਜਾਓਗੇ। ਤੇ ਇਹ ਬਣਨ ਚ ਕੱਪੜਾ ਸੋ ਬਹੁਤ ਸੋਹਣਾ ਬਣੂਗਾ, ਕਿਉਂਕਿ ਇਹਦੀ ਫਿਟਿੰਗ ਬਾਹਲੀ ਸੋਹਣੀ ਆਉਂਦੀ ਹੈ ਵਿੱਚ।
ਇਹਦਾ ਕਲਰ ਥੋੜ੍ਹਾ ਡਿਫਰੈਂਟ ਆ ਨਾ, ਇਹ 'ਚ ਹਲਕੀ ਹਲਕੀ ਜੈਲੋਨੈਸ ਜਿਹੀ ਵੀ ਆ।
ਹਾਂ, ਇਹ ਫਰੋਜੀ ਮੋਰੀ ਮੋਰ ਪੰਖੀ ਜਾ ਗਿਆ। ਆ ਦੇਖੋ ਜੀ, ਇਹ ਪਾਰਟੀ ਵੀਅਰ ਸੂਟ ਹੈ, ਹੈਂਡ ਵਰਕ ਹੈ, ਨਾਲੇ ਇਹਨੂੰ ਇਹਨਾਂ ਨੂੰ ਹਰ ਇੱਕ ਬੰਦਾ ਲੈ ਸਕਦਾ ਵੀ ਜੇ ਹੁਣ ਆਪਾਂ ਕਹੀਏ ਵੀ ਵਿੱਚ ਤਾਂ ਲੋਕਾਂ ਦਾ ਦੇਖ ਮੂੰਹ ਫੜ ਨਹੀਂ ਹੁੰਦਾ ਵੀ ਪੰਜ ਪੰਜ ਚਾਰ ਚਾਰ ਹਜ਼ਾਰ ਦੇ ਸੂਟ ਵੀ ਲੈਂਦੇ ਆ।
ਜਿਹੜਾ ਹਲਕਾ ਹਲਕਾ ਕੱਦੂ ਕੰਟਰਾਸਟ ਜਿਹਾ ਕਿੰਨਾ ਘੈਂਟ ਉੱਠਦਾ ਨਾ ਤੇ।
ਹਾਂ ਵੀ ਐ ਹੁਣ ਦੁਨੀਆ ਤਾਂ ਆਪਾਂ ਜਿੱਤ ਨਹੀਂ ਸਕਦੇ, ਪਰ ਮੇਰਾ ਕਹਿਣ ਦਾ ਮਤਲਬ ਇਹ ਹੈ ਵੀ ਇਹ ਤੁਹਾਡੇ ਉਹਦੇ 'ਚ ਆ ਜਾਂਦਾ ਵੀ ਤੁਸੀਂ ਖਰੀਦ ਸਕਦੇ ਹੋ ਇਹਨੂੰ। ਆਹ ਲਓ ਜੀ, ਇਹਦੀ ਬਾਟਮ, ਆਹ ਇਹਦੀ ਚੁੰਨੀ।
ਮੈਂ ਤੁਹਾਨੂੰ ਦੱਸੀ ਨਹੀਂ ਵੀ ਇਹਨੇ ਦੇ ਤਾਂ ਵਰਕ ਕੋਈ ਕਰਕੇ ਨਹੀਂ ਦਿੰਦਾ ਜੀ, ਵੀ ਸਾਰੇ ਸੂਟ ਤੇ ਕੀਤਾ, ਸਾਰੀ ਚੁੰਨੀ ਤੇ ਤੇ ਪੌਂਚਿਆਂ ਤੇ ਕੀਤਾ, ਇਹਦੇ ਤਾਂ ਇੰਨਾ ਵਰਕ ਤਾਂ ਕੋਈ ਕਰਕੇ ਦਿੰਦੇ ਹੀ ਨਹੀਂ ਜੀ। ਆਹ ਲਓ ਜੀ, ਨਾਲ ਗੋਟਾ ਵੀ ਲੱਗਿਆ ਹੋਇਆ, ਘੱਟੋ ਘੱਟ ਇਹਦੇ ਤਾਂ ਨਾ ਡੇਢ ਦੋ ਸੌ ਤੋਂ ਤਾਂ ਗੋਟਾ ਹੀ ਲੱਗਿਆ ਹੋਇਆ ਚੁੰਨੀ ਤੇ, ਤੇ ਢਾਈ ਸੌ ਦੀ ਚੁੰਨੀ ਲਾ ਲਓ ਤੇ ਵਰਕ ਲਾ ਲਓ, ਮੈਨੂੰ ਲੱਗਦਾ ਅੱਠ ਨੌ ਸੌ ਦੀ ਤੇ ਚੁੰਨੀ ਬਣ ਗਈ ਜੇ ਆਪਾਂ ਸਹੀ ਆ ਵਰਕ ਕਰਾਂਗੇ। ਅੱਠ ਨੌ ਸੌ ਰੁਪਏ ਤੋਂ ਘੱਟ ਇਹ ਕੋਈ ਚੁੰਨੀ ਨਹੀਂ ਤਿਆਰ ਕਰਕੇ ਦੇਊਗਾ, ਕਿਉਂਕਿ ਇਹਦੀ ਇੱਕ ਖਾਸੀਅਤ ਹੈ ਵੀ ਤੇ ਜਰੀ ਦਾ ਵਰਕ ਹੈ, ਤੁਸੀਂ ਇਹਨੂੰ ਹੋਰ ਸੂਟ ਨਾਲ ਵੀ ਯੂਜ਼ ਕਰ ਸਕਦੇ ਹੋ, ਕਿਉਂਕਿ ਤੇ ਇੱਕ ਰੰਗ ਦਾ ਵਰਕ ਹੈ, ਓਨਲੀ ਜਰੀ ਦਾ। ਸੋ ਸਾਡੀ ਵੀਡੀਓ ਤੁਹਾਨੂੰ ਕਿੱਦਾਂ ਦੀ ਲੱਗੀ, ਪਲੀਜ਼ ਲਾਈਕ ਸ਼ੇਅਰ ਕਮੈਂਟ ਜ਼ਰੂਰ ਕਰਿਆ ਕਰੋ। ਅਸੀਂ ਬਹੁਤ ਮਿਹਨਤ ਕਰਦੇ ਹਾਂ ਮਾਂ ਪੁੱਤ, ਤੇ ਬਾਕੀ ਤੁਹਾਡੀ ਸਪੋਰਟ ਸਾਨੂੰ ਬਹੁਤ ਜ਼ਿਆਦਾ ਹੋ ਰਹੀ ਹੈ, ਕਿਉਂਕਿ ਸਾਡਾ ਕੱਪੜਾ ਵਿਕ ਰਿਹਾ ਜੀ, ਤੇ ਸਾਡੇ ਜੈਨੂਅਨ ਜਿਹੇ ਰੇਟ ਹੁੰਦੇ ਆ ਵੀ ਅਸੀਂ ਕਦੇ ਇਹ ਨਹੀਂ ਸੋਚਿਆ ਵੀ ਹਾਂ ਅਸੀਂ ਕੋਈ ਦੁੱਗਣਾ ਰੇਟ ਕੱਢ ਜਾਂ ਹੋਰ ਬਣਾਈਏ। ਅਸੀਂ ਆਪਦੀ ਸਿਰਫ ਦਿਹਾੜੀ ਕੱਢ ਕੇ ਕੱਪੜੇ ਵੇਚ ਰਹੇ ਹਾਂ। ਸੋ ਆਪ ਸਭ ਨੂੰ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ।